ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ ਮਸਤਾਂ ਦੀ। ਤੁਸੀਂ ਦੇਖਦੇ ਪਏ ਹੋ ਅੱਜ ਦਾ ਮੇਰੇ ਨਾਲ ਫਿਰ ਵੀਡੀਓ। ਤੁਹਾਨੂੰ ਦੱਸ ਦਈਏ ਕਿ ਅੱਜ ਵੀਰਵਾਰ ਦਾ ਦਿਨ ਹੈ ਤੇ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਅਸੀਂ ਤੁਹਾਨੂੰ ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਆ ਦੀਦਾਰ ਕਰਾ ਰਹੇ ਹਾਂ, ਦਰਸ਼ਨ ਕਰਾ ਰਹੇ ਹਾਂ। ਮਹਾਂਪੁਰਸ਼ਾਂ ਦੇ ਦਰਬਾਰਾਂ ਦੇ ਜਾਂ ਫਿਰ ਪੀਰਾਂ ਫਕੀਰਾਂ ਦੇ ਦਰਬਾਰਾਂ ਦੇ ਜਿਹੜੇ ਆ ਦਰਸ਼ਨ ਦੀਦਾਰੇ ਅਸੀਂ ਤੁਹਾਨੂੰ ਜਿਹੜੇ ਆ ਲਗਾਤਾਰ ਕਰਵਾ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪੀਰ ਬਾਬਾ ਲੱਖ ਦਾਤਾ ਜੀ ਦੇ ਦਰਬਾਰ ਤੇ। ਲੱਖਾਂ ਦੇ ਦਾਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਆ ਤੇ ਜਿਹੜੇ ਲੱਖਾਂ ਦੇ ਦਾਤਾ ਜੀ ਇਹ ਪੁੱਤਰਾਂ ਦੇ ਦਾਨੀ ਵੀ ਕਹੇ ਜਾਂਦੇ ਨੇ। ਜਿਹੜਾ ਵੀ ਬੰਦਾ ਇਹਨਾਂ ਦੇ ਦਰਬਾਰ ਦੇ ਉੱਤੇ ਪਹੁੰਚ ਕੇ ਨਤਮਸਤਕ ਹੁੰਦਾ ਆ, ਉਹਨਾਂ ਦੀਆਂ ਝੋਲੀਆਂ ਵੀ ਭਰੀਆਂ ਜਾਂਦੀਆਂ ਨੇ ਤੇ ਨਾਲ ਦੀ ਨਾਲ ਕਹਿੰਦੇ ਨੇ ਕਿ ਬਾਬਾ ਲੱਖ ਦਾਤਾ ਜੀ ਜਿਹੜਾ ਆ ਉਹਨਾਂ ਨੂੰ ਕੱਖਾਂ ਤੋਂ ਲੱਖਾਂ ਵਰਗਾ ਵੀ ਕਰ ਦਿੰਦੇ ਨੇ। ਲੱਖ ਦਾਤਾ ਜੀ ਦੀ ਜਿਹੜੀ ਇਹ ਮਹਿਮਾ ਆ ਉਹ ਬਹੁਤ ਜ਼ਿਆਦਾ ਆ ਤੇ ਲੱਖ ਦਾਤਾ ਦਰਬਾਰ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਤੇ ਬਹੁਤ ਜ਼ਿਆਦਾ ਵੱਡਾ ਦਰਬਾਰ ਆ, ਪਰ ਉੱਥੋਂ ਤੱਕ ਕਈ ਵਾਰੀ ਸਾਡੇ ਕੋਲ ਨਹੀਂ ਪਹੁੰਚਿਆ ਜਾਂਦਾ। ਪਰ ਜਿੱਥੇ ਜਿੱਥੇ ਵੀ ਸਾਡੇ ਪੰਜਾਬ ਦੇ ਵਿੱਚ ਬਾਬਾ ਲੱਖ ਦਾਤਾ ਜੀ ਦੇ ਦਰਬਾਰ ਨੇ, ਉੱਥੇ ਉੱਥੇ ਤੁਸੀਂ ਜਾ ਕੇ ਜਿਹੜਾ ਆ ਦਰਬਾਰ ਦੇ ਵਿੱਚ ਨਤਮਸਤਕ ਹੋ ਸਕਦੇ ਹੋ ਤੇ ਦਰਬਾਰ ਤੋਂ ਜਿਹੜਾ ਆ ਆਪਣਾ ਫਲ ਹਾਸਲ ਕਰ ਸਕਦੇ ਹੋ। ਤੇ ਦਰਬਾਰ ਅੱਜ ਅਸੀਂ ਪਹੁੰਚੇ ਹਾਂ ਲੱਖ ਦਾਤਾ ਜੀ ਦੇ ਦਰਬਾਰ ਤੇ। ਦਰਬਾਰ ਕਿੱਥੇ ਆ ਉਹ ਵੀ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਵਾਉਂਦੇ ਆ ਤੇ ਜੇਕਰ ਸੇਵਾਦਾਰਾਂ ਦੇ ਨਾਲ ਗੱਲਬਾਤ ਹੋਏਗੀ ਤਾਂ ਉਹ ਵੀ ਕਰਵਾਉਂਦੇ ਆ ਕਿ ਦਰਬਾਰ ਕਦੋਂ ਤੋਂ ਆ ਤੇ ਕਿੰਨੇ ਸੇਵਾਦਾਰ ਹੁਣ ਤੱਕ ਇੱਥੇ ਸੇਵਾ ਜਿਹੜੇ ਆ ਕਰ ਚੁੱਕੇ ਆ। ਤੇ ਦੋਸਤੋ, ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਵੀ ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਖੂਬਸੂਰਤ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਵਾਉਣ ਵਾਲੇ ਆ। ਦਰਬਾਰ ਬਾਬਾ ਲੱਖ ਦਾਤਾ ਜੀ, ਲੱਖ ਦਾਤਾ ਜੀ ਦੇ ਦਰਬਾਰ ਦੇ ਦਰਸ਼ਨ ਕਰਵਾਉਣ ਵਾਲੇ ਆ। ਤੇ ਤੁਹਾਨੂੰ ਦੱਸ ਦਈਏ ਕਿ ਲੱਖ ਦਾਤਾ ਜੀ ਦੇ ਇਸ ਦਰਬਾਰ ਤੇ ਜਿਹੜੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਨਾਲ ਦੀ ਨਾਲ ਤੁਹਾਨੂੰ ਜਿਹੜਾ ਇੱਥੋਂ ਦਾ ਆਬੋ ਹਵਾ ਉਹ ਵੀ ਦਿਖਾ ਰਹੇ ਹਾਂ। ਬੜੀ ਨੇਚਰ ਦਾ ਭਰਿਆ ਹੋਇਆ ਦਰਬਾਰ, ਬੜਾ ਨੈਚੁਰਲ ਤਰੀਕੇ ਨਾਲ ਜਿਹੜਾ ਭਰਿਆ ਹੋਇਆ ਦਰਬਾਰ ਹੈ। ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਰੁੱਖ, ਬਹੁਤ ਜ਼ਿਆਦਾ ਦਰਖਤ ਤੇ ਬੜੀ ਹੀ ਸ਼ਾਂਤਮਈ ਇਹ ਜਗ੍ਹਾ ਦੇ ਵਿੱਚ ਜਿਹੜਾ ਆ ਬਾਬਾ ਲੱਖ ਦਾਤਾ ਜੀ ਦਾ ਇਹ ਦਰਬਾਰ ਆ। ਤੇ ਬਾਬਾ ਲੱਖ ਦਾਤਾ ਜੀ ਦੇ ਦਰਬਾਰ ਤੇ ਅਸੀਂ ਪਹੁੰਚ ਗਏ ਹਾਂ। ਤੁਹਾਨੂੰ ਪਹਿਲਾਂ ਵੀ ਦੱਸ ਦਈਏ ਕਿ ਲੱਖ ਦਾਤਾ ਜੀ ਜੋ ਕਿ ਲੱਖਾਂ ਦੇ ਦਾਤਾ ਜੀ ਕਿਹਾ ਜਾਂਦਾ, ਤੇ ਬਾਬਾ ਲੱਖ ਦਾਤਾ ਜੀ ਦੇ ਦਰਬਾਰ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਨੇ ਮਨੋਕਾਮਨਾ ਲੋਕਾਂ ਦੀਆਂ ਜਿਹੜੀਆਂ ਨੇ ਪੂਰੀਆਂ ਹੋ ਜਾਂਦੀਆਂ ਨੇ। ਕਹਿੰਦੇ ਨੇ ਦਰਬਾਰ ਦੇ ਉੱਤੇ ਅਗਰ ਤੁਸੀਂ ਸੱਚੀ ਨੀਅਤ ਦੇ ਨਾਲ ਹਾਜ਼ਰ ਹੁੰਦੇ ਹੋ, ਆਪਣੀ ਹਾਜ਼ਰੀ ਲਵਾਉਂਦੇ ਹੋ ਬਾਬਾ ਜੀ ਦੇ ਦਰਬਾਰ ਦੇ ਉੱਤੇ, ਅਗਰ ਤੁਸੀਂ ਸੱਚੀ ਨੀਅਤ ਦੇ ਨਾਲ ਆਉਂਦੇ ਹੋ ਤਾਂ ਲੱਖ ਦਾਤਾ ਜੀ ਦੇ ਦਰਬਾਰ ਤੋਂ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ ਤੇ ਲੱਖ ਦਾਤਾ ਜੀ ਜਿਹੜੇ ਆ ਉਹ ਤੁਹਾਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਜਾਗਰ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਮੈਂ ਜਿਹੜੀ ਗੱਲਬਾਤ ਕਹਿ ਰਿਹਾ ਵਾਂ ਕਿ ਬਹੁਤ ਹੀ ਸ਼ਾਂਤਮਈ ਇਹ ਜਿਹੜਾ ਆ ਉਹ ਇਲਾਕਾ ਆ, ਬੜਾ ਹੀ ਸ਼ਾਂਤ ਤੇ ਬਹੁਤ ਹੀ ਹਰੀ ਭਰੀ ਹਰਿਆਲੀ ਦੇ ਵਿੱਚ ਬਾਬਾ ਲੱਖ ਦਾਤਾ ਜੀ ਦਾ ਇਹ ਦਰਬਾਰ, ਜਿੱਥੇ ਕਿ ਅਸੀਂ ਤੁਹਾਨੂੰ ਅੱਜ ਬਾਬਾ ਲੱਖ ਦਾਤਾ ਜੀ ਦੇ ਦਰਬਾਰ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਅੰਦਰ ਆਪਾਂ ਚੱਲਦੇ ਹਾਂ ਤੇ ਬਾਬਾ ਲੱਖ ਦਾਤਾ ਜੀ ਦੇ ਦਰਬਾਰ ਤੇ ਜਿਹੜੇ ਆ ਉਹ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਵੀ ਲੱਖ ਦਾਤਾ ਜੀ ਦੇ ਦਰਬਾਰ ਦਾ ਜਿਹੜਾ ਮੇਨ ਜਿਹੜੀ ਜਗ੍ਹਾ ਆ, ਇਹ ਤੁਸੀਂ ਮੇਰੇ ਨਾਲ ਦਰਸ਼ਨ ਕਰਦੇ ਪਏ ਹੋ Lakh Data Ji ਦੇ ਦਰਬਾਰ ਦੀ। ਇਹ ਜਿਹੜੀ ਜਗ੍ਹਾ ਆ, ਇਹ ਬਿਲਕੁਲ ਜਿਹੜੀ ਪੰਜਾਬ ਦੇ ਵਿੱਚ ਹੈ ਤੇ ਪੰਜਾਬ ਦੇ ਵਿੱਚ ਜਦੋਂ ਮਰਜ਼ੀ ਆ ਕੇ ਤੁਸੀਂ ਜਿਹੜਾ ਆ ਇੱਥੇ ਦੇ ਜਿਹੜੇ ਆ ਦਰਸ਼ਨ ਕਰ ਸਕਦੇ ਹੋ। ਬਾਬਾ Lakh Data Ji ਦਾ ਇਹ ਦਰਬਾਰ ਕੋਈ ਕਿਸੇ ਦੇ ਘਰ ਦੇ ਵਿੱਚ ਨਹੀਂ ਹੈ, ਸਾਂਝਾ ਦਰਬਾਰ ਆ। ਜਦੋਂ ਮਰਜ਼ੀ ਜਿੱਥੇ ਮਰਜ਼ੀ ਤੁਸੀਂ ਇੱਥੇ ਆ ਕੇ ਜਿਹੜਾ ਆ ਬਾਬਾ ਜੀ ਦੇ ਦਰਸ਼ਨ ਦਿਦਾਰੇ ਕਰ ਸਕਦੇ ਹੋ। ਤੇ ਦੋਸਤੋ, ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ Lakh Data Ji ਦੇ ਦਰਬਾਰ ਤੋਂ ਦਿਖਾਈਆਂ ਜਾ ਰਹੀਆਂ ਨੇ। ਉੱਪਰ ਤੁਸੀਂ ਦੇਖਦੇ ਪਏ ਹੋ ਕਿ ਬਾਬਾ Lakh Data Ji ਦੇ ਦਰਬਾਰ ਦੇ ਉੱਤੇ ਝੰਡਾ ਤੇ ਝੰਡੇ ਦੇ ਨਾਲ ਤੁਸੀਂ ਜਿਹੜਾ ਆ ਬੱਚਿਆਂ ਦੀਆਂ ਗੁੱਡੀਆਂ ਜਿਹੜੀਆਂ ਨੇ ਦੇਖਦੇ ਪਏ ਹੋ, ਖਿਡੌਣੇ ਦੇਖਦੇ ਪਏ ਹੋ। ਬਹੁਤ ਜ਼ਿਆਦਾ ਜਿਹੜੇ ਇੱਥੇ ਜਿਹੜੇ ਖਿਡੌਣੇ ਆ ਬੱਚਿਆਂ ਦੇ ਜਿਹੜੇ ਆ ਉਹ ਲੱਗੇ ਹੋਏ ਆ। ਤੇ ਬੱਚਿਆਂ ਦੇ ਖਿਡੌਣੇ ਜਿਹੜੇ ਆ ਇਹ ਕਿਉਂ ਲੱਗੇ ਹੋਏ ਨੇ, ਕਿਸ ਤਰ੍ਹਾਂ ਲੱਗੇ ਹੋਏ ਨੇ, ਇਹਦੇ ਬਾਰੇ ਵੀ ਜਿਹੜੀ ਹੈ ਤੁਹਾਨੂੰ ਜਾਣਕਾਰੀ ਦਿੰਦੇ ਆ। ਤੇ ਇਹਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਅਸੀਂ ਤੁਹਾਨੂੰ ਜਿਹੜੇ ਦਰਬਾਰ ਤੇ ਇਸ ਟਾਈਮ ਸੇਵਾਦਾਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਉਹ ਇਹਨਾਂ ਗੁੱਡੀਆਂ ਬਾਰੇ ਕੀ ਕਹਿਣਾ ਚਾਹੁੰਦੇ ਆ ਦਰਬਾਰ ਦੇ ਉੱਤੇ। ਤੇ ਗੱਲ ਕਰ ਲੈਂਦੇ ਆ ਦਰਬਾਰ ਤੇ ਜਿਹੜੇ ਸੇਵਾਦਾਰ ਨੇ। ਜੈ ਪੀਰਾਂ ਦੀ ਭਾਜੀ।
ਜੈ ਪੀਰਾਂ ਦੀ ਜੀ, ਜੈ ਮਸਤਾਂ ਦੀ, ਜੈ ਦਾਤਿਆਂ ਦੀ ਜੀ। ਹੋਰ ਵੀਰ ਜੀ, ਕੀ ਹਾਲ ਚਾਲ ਸਭ ਨੂੰ?
ਬਹੁਤ ਵਧੀਆ ਭਾਜੀ।
ਠੀਕ ਠਾਕ।
ਜਿਵੇਂ ਕਿ Lakh Data Ji ਦਾ ਦਰਬਾਰ ਆ ਤੇ Lakh Data Ji ਦੇ ਦਰਬਾਰ ਦੇ ਉੱਤੇ ਜ਼ਿਆਦਾਤਰ ਹਰ ਖੁਸ਼ੀ ਮਿਲ ਜਾਂਦੀ ਹੈ।
ਜੀ ਜੀ। ਜੀ ਹਾਂਜੀ ਹਾਂਜੀ।
ਹੁਣੇ ਹੁਣੇ ਜਿਹੜੀ ਆਪਾਂ ਝੰਡੇ ਦੇ ਉੱਤੇ ਗੁੱਡੇ ਪਟੋਲੇ ਵੇਖੇ ਆ, ਇਹਨਾਂ ਬਾਰੇ ਕੋਈ ਜਾਣਕਾਰੀ?
ਹਾਂਜੀ ਹਾਂਜੀ। ਦੇਖੋ, ਮਾਲਕ ਦੀ ਕਿਰਪਾ ਨਾਲ ਬਹੁਤ ਅਪਾਰ ਕਿਰਪਾ ਉਹਨਾਂ ਦੀ। ਆਏ ਨਵੇਂ ਸਾਲ 'ਤੇ ਮਤਲਬ ਝੰਡੇ ਦੀ ਰਸਮ ਹੁੰਦੀ ਆ ਮੇਲੇ 'ਤੇ, ਅਤੇ ਜਿਨ੍ਹਾਂ ਜਿਨ੍ਹਾਂ ਦੀ ਆਪਣੀ ਮਨੋਕਾਮਨਾ ਪੁੱਤਰਾਂ ਦੀ ਦਾਤ ਬਖਸ਼ੀ ਜਾਂਦੀ ਆ, ਉਹਨਾਂ ਵਾਸਤੇ ਮਤਲਬ ਇਹ ਪੂਰਤੀ ਕੀਤੀ ਜਾਂਦੀ ਆ। ਜਦੋਂ ਵੀ ਝੰਡੇ ਦੀ ਰਸਮ ਹੁੰਦੀ ਆ, ਫਿਰ ਉਹ ਹਰ ਕਿਸੇ ਦੀ ਮਨੋਕਾਮਨਾ ਹੁੰਦੀ ਆ ਵੀ ਸਾਡੇ ਆਉਂਦੇ ਸਾਲ ਪੁੱਤਰ ਦੀ ਦਾਤ ਹੋਵੇ। ਉਹ ਆਪਣੀ ਇੱਛਾ ਇਹਨਾਂ ਨਾਲ ਬੰਧਨ ਕਰ ਜਾਂਦੇ ਬੱਚੇ ਦੀ, ਅਤੇ ਆਉਂਦੇ ਸਾਲ ਪੂਰਤੀ ਹੁੰਦੀ ਆ। ਫਿਰ ਆਉਂਦੇ ਸਾਲ ਢੋਲ ਵਾਜਿਆਂ ਨਾਲ ਲੈ ਕੇ ਆਉਂਦੇ ਆ, ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੇ ਆ ਅਤੇ ਗੁੱਡੀ ਗੁੱਡਾ ਜਿਹੜਾ ਵੀ ਆ ਉੱਥੇ ਟੰਗਿਆ ਜਾਂਦਾ। ਇਸ ਕਰਕੇ ਉਹ ਝੰਡੇ ਦੀ ਰਸਮ ਅਦਾ ਕੀਤੀ ਜਾਂਦੀ ਹੈ।
ਠੀਕ। ਬਾਬਾ ਜੀ, ਕਿੰਨੀ ਕੁ ਸੰਗਤ ਆ ਜਾਂਦੀ ਲਗਭਗ?
ਲਗਭਗ ਆਪਣੇ ਇੱਥੇ ਤਾਂ ਵੈਸੇ ਜਿਹੜੇ 4-5 ਪਿੰਡ ਲਾਗੇ ਲਾਈਵ ਹੈਗੇ ਨੇ ਨਾ, ਨੇੜ ਗੇੜ ਜਿੰਨਾ ਵੀ ਨਗਰ ਹੈਗਾ ਸਾਰੇ ਹੀ ਇੱਥੇ ਆਉਂਦਾ ਹੈਗਾ।
ਠੀਕ ਹੈ, ਠੀਕ।
ਅਤੇ ਇਹ ਤਾਂ ਮਤਲਬ ਪਾਕਿਸਤਾਨ ਤੋਂ ਪਹਿਲੇ ਦੇ ਹੀ ਬਿਰਾਜਮਾਨ ਆ ਮਹਾਰਾਜ ਇੱਥੇ, ਅਤੇ ਉਹਨਾਂ ਦੇ ਅਨੁਸਾਰ ਤਾਂ ਸਾਰੀ ਦੁਨੀਆ ਇੱਥੇ ਪਹਿਲੇ ਆਉਂਦੀ ਰਹੀ ਹੈ।
ਹਾਂਜੀ ਹਾਂਜੀ
ਹੁਣ ਥੋੜ੍ਹਾ ਆਪਣਾ ਆਪਣਾ ਪ੍ਰਭਾਵ ਜਿਹੜਾ ਚੱਲ ਗਿਆ, ਹੁਣ ਜਿਹੜੇ ਪੱਕੇ ਨੇ ਉਹਨਾਂ ਨੇ ਤਾਂ ਆਉਣਾ ਹੀ ਆਉਣਾ, ਅਤੇ 2-4 ਪਿੰਡ ਜਿਹੜੇ ਲਾਗੇ ਹੈ ਅਤੇ ਪੱਕੇ ਆਉਣਾ ਹੀ ਆਉਣਾ।
ਹਾਂਜੀ ਹਾਂਜੀ ਹਾਂਜੀ। ਹਾਂ, ਤੇ ਬਾਬਾ ਜੀ, ਇੱਥੇ ਸਭ ਤੋਂ ਪਹਿਲਾਂ ਜਿਹੜੇ ਸੇਵਾਦਾਰ ਸੀ?
ਹਾਂਜੀ। ਇਹ ਤੋਂ ਪਹਿਲੇ ਜਿਹੜੇ ਸੇਵਾਦਾਰ ਸੀ ਸਾਡੇ ਨਾਥ ਪੰਥ ਦੇ ਵਿੱਚੋਂ ਸੀਗੇ, ਜਿਹੜੇ ਬਾਬਾ ਜੀ ਬਸੰਤ ਨਾਥ ਸੀਗੇ, ਉਹਨਾਂ ਨੇ ਆਣ ਕੇ ਇੱਥੇ ਆਪਣਾ ਤਪ ਸਥਾਨ ਬਣਾਇਆ। ਉਹਨਾਂ ਨੇ ਦੇਖਿਆ ਵੀ ਮਹਾਂਪੁਰਖ ਇੱਥੇ ਵਿਰਾਜਮਾਨ ਨੇ। ਚਲੋ ਉਹ ਕਾਫੀ ਪਹੁੰਚੀ ਹੋਈ ਮਹਾਂਪੁਰਸ਼ ਸੀ ਅਤੇ ਉਹਨਾਂ ਨੇ ਆਪਣਾ ਇੱਥੇ ਬੰਧਨ ਬਣਾਇਆ। ਚਲੋ ਕੋਈ ਨਗਰ ਖੇੜੇ ਵੀ ਆਉਂਦੇ ਸੀਗੇ, ਉਹਨਾਂ ਦੇ ਵੀ ਸੰਯੋਗ ਨਾਲ ਥੋੜ੍ਹੀ ਥੋੜ੍ਹੀ ਮਤਲਬ ਵਰਿੱਧੀ ਕਰਦੇ ਗਏ ਅਤੇ ਕੁਛ ਸਮੇਂ ਤੋਂ ਮਤਲਬ ਉਹਨਾਂ ਨੇ ਆਪਣਾ ਕਾਫੀ ਬਣਾ ਲਿਆ, ਰੁਤਬਾ ਹਾਸਲ ਪਾਇਆ। ਚਲੋ ਉਹਨਾਂ ਦਾ ਕੁਛ ਸਮੇਂ ਆਪ ਖੁਦ ਗੁਜ਼ਰ ਗਏ। ਉਹਨਾਂ ਤੋਂ ਬਾਅਦ ਕਾਫੀ ਸੰਤ ਆਏ ਜਿਹੜੇ ਕਿ ਨਹੀਂ ਟਿਕ ਸਕੇ। ਫਿਰ ਹੌਲੀ ਹੌਲੀ ਚਲੋ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਵੀ ਆਈ ਨਾਲ। ਪਹਿਲੇ ਸਾਡੇ ਦਾਦਾ ਜੀ ਆਏ, ਫਿਰ ਮੇਰੇ ਪਿਤਾ ਜੀ, ਪਿਤਾ ਜੀ ਦੇ ਨਾਲ ਸਾਡੇ ਭਾਈ ਸਾਹਿਬ ਸੀਗੇ ਵੱਡੇ, ਅਤੇ ਉਹਨਾਂ ਤੋਂ ਬਾਅਦ ਸਾਡਾ ਮਤਲਬ ਫਿਰ ਇੱਥੇ ਉਹਨਾਂ ਨੇ ਆਪਣੇ ਬਜ਼ੁਰਗਾਂ ਨੇ ਫਿਰ ਸਾਨੂੰ ਮਤਲਬ ਸਮਰਪਿਤ ਕਰਤਾ, ਆਪ ਖੁਦ ਸਮਾ ਗਏ ਸੀਗੇ। ਅਤੇ ਜਦੋਂ ਆਪਣੇ ਹੁੰਦਿਆਂ ਹੁੰਦਿਆਂ ਫਿਰ ਉਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਤੁਸੀਂ ਆਪ ਉੱਥੇ ਸੇਵਾ ਕਰੋ ਅਤੇ ਅਗਾਂਹ ਮਾਲਕ ਦੀ ਸ਼ੋਭਾ ਵਧਾਓ।
ਜਿਨ੍ਹਾਂ ਦੀ ਤਸਵੀਰ ਲੱਗੀ ਹੋਈ ਹੈ ਬਾਬਾ ਰਾਜੇ ਜੀ, ਇਹ ਕੌਣ?
ਹਾਂਜੀ ਹਾਂਜੀ, ਇਹ ਸਾਡੇ ਵੱਡੇ ਬਜ਼ੁਰਗ ਨੇ ਜੀ, ਇਹ ਸਾਡੇ ਪਿਤਾ ਜੀ ਨੇ, ਇਹਨਾਂ ਤੋਂ ਪਹਿਲੇ ਇਹਨਾਂ ਦੇ ਪਿਤਾ ਸੀ। ਹਾਂਜੀ।
ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਸੇਵਾ ਕਰਦੇ?
ਸਾਨੂੰ ਮਤਲਬ ਲਗਭਗ 12ਵਾਂ ਸਾਲ ਲੱਗ ਗਿਆ। ਹਾਂਜੀ। ਅਤੇ ਵੈਸੇ ਬਚਪਨ ਤੋਂ ਹੀ ਸ਼ੁਰੂ ਤੋਂ ਆਦਤ ਬਚਪਨ ਤੋਂ ਹੀ ਸੀਗੀ ਵੀ ਚਲੋ ਬਜ਼ੁਰਗਾਂ ਦਾ ਆਉਣ ਜਾਣ ਸੀ। ਬਜ਼ੁਰਗ ਤੋਂ ਮਤਲਬ ਜਿਵੇਂ ਨਿਆਣਪੁਣੇ 'ਚ ਮੇਲਾ ਵੇਖਣ ਆਉਣਾ ਕਰਨਾ, ਕਾਫੀ ਲਗਨ ਵੱਧਦੀ ਗਈ, ਵੱਧਦੀ ਗਈ। ਅਤੇ ਚਲੋ ਮਾਲਕ ਦੀ ਮੌਜ ਹੋਏ ਤਾਂ ਉਹ ਆਪ ਹੀ ਸਥਾਪਨਾ ਕਰਾ ਲੈਂਦਾ ਹਰ ਇੱਕ ਚੀਜ਼ ਦੀ। ਅਤੇ ਸਾਨੂੰ ਤਾਂ ਇਸ ਚੀਜ਼ ਦਾ ਗਿਆਨ ਨਹੀਂ ਸੀਗਾ, ਪਰ ਚਲੋ ਉਹਨਾਂ ਦਾ ਹੱਥ ਸੀਗਾ, ਉਹਨਾਂ ਨੇ ਆਪ ਹੀ ਖੁਦ ਜਿੱਦਾਂ ਜਿੱਦਾਂ ਸੇਵਾਦਾਰ ਨੂੰ ਵਿਚਾਰ ਦਿੰਦੇ ਜਾਂਦੇ ਆ, ਉੱਦਾਂ ਸੇਵਾਦਾਰ ਕਰਦੇ ਜਾਂਦੇ ਆ।
ਤੇ ਬਾਬਾ ਜੀ, ਜਿਵੇਂ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਕਿ ਕਈ ਲੋਕ ਜਿਹੜੇ ਬੱਚਿਆਂ ਨੂੰ ਤਰਸਦੇ ਨੇ, ਤੇ ਉਹਨਾਂ ਨੂੰ ਵੀ ਇੱਕ ਬਾਬਾ ਜੀ ਵੱਲੋਂ, ਦਰਬਾਰ ਵੱਲੋਂ ਇੱਕ ਮੈਸੇਜ ਜ਼ਰੂਰ ਦਿਓ ਵੀ ਉਹ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ।
ਦੇਖੋ ਜੀ, ਕਹਿਣ ਦਾ ਭਾਵ ਤੇ ਕਹਿੰਦੇ ਨਿਜਾ ਆਪਣੀ, ਠੀਕ ਹੈ ਜੀ, ਅਤੇ ਮਨ ਚਿੱਤ ਇੱਕ ਹੋਣਾ ਚਾਹੀਦਾ। ਜੇ ਕੁਛ ਪਾਉਣਾ ਵਾ ਤਾਂ ਖੇਚਲ ਤਾਂ ਕਰਨੀ ਪੈਣੀ ਹੈ, ਠੀਕ ਹੈ ਜੀ। ਅਤੇ ਜੇ ਕੁਛ ਲੈਣਾ ਵੀ ਆ, ਆਹ ਹੁਣ ਜੋੜੀ ਤੁਹਾਡੇ ਸਾਹਮਣੇ ਆਈ ਸੀਗੀ, ਠੀਕ ਹੈ, ਮੱਥਾ ਟੇਕ ਕੇ ਗਏ ਆ, ਅਰਦਾਸ ਕਰਕੇ ਗਏ ਆ ਵੀ ਚਲੋ ਮਾਲਕ ਆਉਂਦੇ ਸਾਲ ਪੁੱਤਰ ਦੀ ਦਾਤ ਬਖਸ਼ੇ ਅਤੇ ਅਸੀਂ ਕੁਛ ਆਉਂਦੇ ਸਾਲ ਕੁਛ ਨਵਾਂ ਕਰੀਏ। ਚਲੋ ਜਿਹਦੀ ਜਿਹਦੀ ਮਨੋਕਾਮਨਾ ਪੂਰਨ ਹੁੰਦੀ ਆ, ਉਹ ਲਗਭਗ ਸੰਯੋਗ ਦਿੰਦਾ ਵਾ ਵੱਧ ਚੜ੍ਹ ਕੇ। ਦੇਖੋ ਆਹ ਜਿੰਨੀ ਵੀ ਬੁਨਿਆਦ ਖੜ੍ਹੀ ਹੋਈ ਹੈ ਇੱਥੇ, ਬੁਨਿਆਦ ਜਿੰਨੀ ਵੀ ਖੜ੍ਹੀ ਹੋਈ ਹੈ, ਇਹ ਸਭ ਉਹਨਾਂ ਦੀ ਦੇਣ ਆ, ਇਹ ਪੁੱਤਰਾਂ ਦੀ ਦੇਣ ਆ। ਉਹਨਾਂ ਨੂੰ ਮਤਲਬ ਹਰ ਇੱਛਾ ਜਿਹੜੀ ਕਾਰੋਬਾਰ ਦੀ, ਪੁੱਤਰ ਦੀ, ਚਾਹੇ ਕੁਛ ਵੀ ਹੋਵੇ, ਮਾਲਕ ਜੇ ਉਹ ਕਰਦਾ ਵਾ ਤਾਂ ਇਹ ਅੱਜ ਕੁਛ ਤੋਂ ਕੁਛ ਤੇ ਕੁਛ ਤੋਂ ਕੁਛ ਹੋ ਗਿਆ। ਇਹ ਸਭ ਇੱਛਾ ਪੂਰਤੀਆਂ ਦੀ ਸੰਭਾਵਨਾ ਜਿੰਨੀ ਵੀ ਬਣੀ ਹੋਈ ਹੈ ਨਾ, ਕੱਚੇ ਤੋਂ ਪੱਕਾ ਕਰਨ ਦਾ ਭਾਵ ਇਹੀ ਆ ਵੀ ਅੱਜ ਜੋ ਵੀ ਆ ਇਹ ਸਭ ਮਨੋਕਾਮਨਾ ਪੂਰਨ ਹੋਣ 'ਤੇ ਹੀ ਆ।
ਕਿਆ ਬਾਤ ਹੈ ਜੀ।
ਹਾਂਜੀ।
ਤੇ ਸੰਗਤਾਂ ਨੂੰ ਕੋਈ ਚੰਗਾ ਸੰਦੇਸ਼?
ਚੰਗਾ ਸੰਦੇਸ਼ ਤਾਂ ਇਹੀ ਹੈ ਵੀ ਮਾਲਕ ਸਭ ਨੂੰ ਸਤਬੁੱਧੀ ਬਖਸ਼ੇ, ਤੰਦਰੁਸਤੀ ਬਖਸ਼ੇ, ਆਪਣੇ ਆਪਣੇ ਘਰ ਦੇ ਵਿੱਚ ਸੁਖੀ ਰੱਖੇ। ਜੋ ਵੀ ਮਤਲਬ ਦੁਨੀਆ 'ਤੇ ਹੋ ਰਿਹਾ ਵਾ, ਘਰ ਦੇ ਵਿੱਚ ਘਰਾਂ 'ਚ ਪਰੇਸ਼ਾਨੀਆਂ ਦਿੱਕਤਾਂ ਆ ਰਹੀਆਂ ਨੇ, ਹਰ ਕੋਈ ਸੋਚ ਸਮਝ ਕੇ ਚੱਲੇ, ਠੀਕ ਹੈ ਜੀ। ਕਿਉਂ ਅੱਜ ਕੱਲ੍ਹ ਦਾ ਸਮਾਂ ਆ, ਬੱਚੇ ਵੀ ਪੂਰੀ ਤਰ੍ਹਾਂ ਗਾਈਡ ਨਹੀਂ ਹੁੰਦੇ ਅਤੇ ਨਾ ਹੀ ਘਰ ਦੇ ਕੋਈ ਆਪਣੇ ਬਜ਼ੁਰਗ ਜਿਹੜੇ ਆ ਸਹੀ ਸਥਿਤੀ ਦੱਸ ਕੇ ਜਾਂਦੇ ਬੱਚਿਆਂ ਨੂੰ। ਜਿੱਥੇ ਵੀ ਜਿਵੇਂ ਵੀ ਮਤਲਬ ਜੋ ਵੀ ਪਿਛੋਕੜ ਚੱਲਦਾ ਆ ਰਿਹਾ, ਬੱਚਿਆਂ ਨੂੰ ਗਾਈਡ ਕਰੋ, ਅੱਛੀ ਤਰ੍ਹਾਂ ਗਾਈਡ ਕਰੋ, ਚੰਗੀ ਤਰ੍ਹਾਂ ਗਾਈਡ ਕਰੋ ਕਿ ਉਹ ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ ਉਹਨੂੰ ਲੈ ਕੇ ਅੱਗੇ ਵੱਧ ਸਕੇ, ਚੰਗਾ ਚੱਲ ਸਕੇ। ਕਿਉਂ ਅੱਜ ਕੱਲ੍ਹ ਦੇ ਬੱਚੇ ਨਸ਼ੇੜੀ ਹੋ ਰਹੇ ਆ, ਇੱਧਰੋਂ ਟੁੱਟ ਕੇ ਦੂਸਰੇ ਪਾਸੇ ਜਾ ਰਹੇ ਆ, ਪਰ ਫਿਰ ਵੀ ਦਿੱਕਤਾਂ ਆ ਰਹੀ ਆ, ਪਰੇਸ਼ਾਨ ਹੋਣ ਡੇ ਆ। ਉਹਨਾਂ ਨੂੰ ਆਪਣੇ ਵੱਡ ਵਡੇਰਿਆਂ ਬਾਰੇ, ਉਹਨਾਂ ਨੂੰ ਆਪਣੀ ਸਮਰੱਥਾ ਦੱਸੋ, ਜਿੱਥੇ ਬਜ਼ੁਰਗ ਜਾਂਦੇ ਨੇ, ਜਿੱਥੇ ਉਹਨਾਂ ਦੀ ਸ਼ਰਧਾ ਸੀ, ਉਹਨਾਂ ਦਾ ਮਤਲਬ ਸਨੇਹ ਸੀ, ਜਿੱਥੋਂ ਜੁੜੇ ਆ, ਜਿੱਥੋਂ ਬੱਚੇ ਪਾਏ ਗਏ ਆ, ਉਹਨਾਂ ਨੂੰ ਉੱਥੇ ਹੀ ਜੋੜੋ ਵੀ ਉਹ ਜੁੜੇ ਰਹਿਣ, ਅੱਗੇ ਉਹਨਾਂ ਨੂੰ ਆਉਣ ਵਾਲੀਆਂ ਦਿੱਕਤਾਂ ਪਰੇਸ਼ਾਨੀਆਂ ਨਾ ਝੱਲਣੀਆਂ ਪੈਣ।
ਬਹੁਤ ਵਧੀਆ ਜੀ, thank you ਜੀ। ਨਾਂ ਦੱਸ ਦਿਓ ਆਪਣਾ ਉੱਥੇ।
ਦੇਖੋ, ਮੇਰਾ ਨਾਮ ਤਾਂ ਵੈਸੇ ਇੱਥੇ ਜੋਗੀਨਾਥ ਜ਼ਿਆਦਾ ਮਸ਼ਹੂਰ ਹੈ, ਠੀਕ ਹੈ ਜੀ।
ਠੀਕ ਹੈ।
ਅਤੇ ਵੈਸੇ ਨੂੰ ਬਾਬਾ ਰੋਕੀ ਕਹਿ ਦਿੰਦੇ ਇੱਥੇ ਆਮ ਹੀ।
ਬਾਬਾ ਰੋਗੀ ਜੀ, ਕਿਆ ਬਾਤ ਹੈ ਜੀ।
ਹਾਂਜੀ।
ਤੇ ਦੋਸਤੋ, ਤੁਸੀਂ ਦੇਖਦੇ ਪਏ ਹੋ ਦਰਬਾਰ ਪੀਰ ਬਾਬਾ Lakh Data Ji ਦਾ, ਜਿੱਥੇ ਕਿ ਸੇਵਾਦਾਰ ਬਾਬਾ ਰੋਗੀ ਜੀ, ਜੋਗੀਨਾਥ ਜੀ, ਜਿਨ੍ਹਾਂ ਦੇ ਨਾਲ ਤੁਹਾਨੂੰ ਸਾਕਸ਼ਾਤ ਕਰਾਇਆ ਤੇ ਜਿਨ੍ਹਾਂ ਨੇ ਦਰਬਾਰ ਦੀ ਮਹਿਮਾ ਬੜੇ ਹੀ ਖੂਬ ਤਰੀਕੇ ਦੇ ਨਾਲ ਦੱਸੀ ਹੈ। ਬਾਕੀ ਦੀ ਗੱਲਬਾਤ ਦੇ ਨਾਲ ਨਾਲ ਜਿਹੜੇ ਆਹੀ ਤੁਹਾਨੂੰ ਦਰਸ਼ਨ ਵੀ ਕਰਵਾ ਦਿੱਤੇ ਨੇ। ਤੇ ਸੰਗਤ ਜੀ, ਜਿਵੇਂ ਕਿ ਤੁਹਾਨੂੰ ਜਿਹੜਾ ਆ ਇੱਥੋਂ ਦੇ ਸੇਵਾਦਾਰਾਂ ਨੇ ਦੱਸਿਆ ਆ, ਇੱਥੇ ਨਾਥਾਂ ਦਾ ਜਿਹੜਾ ਆ ਧੂਣਾ ਵੀ ਜਿਹੜਾ ਆ ਮੌਜੂਦ ਹੈ, ਕਿਉਂਕਿ ਸੇਵਾਦਾਰਾਂ ਨੇ ਦੱਸਿਆ ਕਿ ਇੱਥੇ ਜਦੋਂ ਪਾਕਿਸਤਾਨ ਤੋਂ ਵੀ ਪਹਿਲਾਂ ਦਾ ਇਹ ਦਰਬਾਰ ਹੈ ਤੇ ਪਾਕਿਸਤਾਨ ਤੋਂ ਪਹਿਲਾਂ ਦਾ ਦਰਬਾਰ ਦੇ ਉੱਤੇ ਜਦੋਂ ਇੱਥੇ ਸੇਵਾਦਾਰ ਜਿਹੜੇ ਨੇ ਉਹ ਨਾਥ ਜਿਨ੍ਹਾਂ ਨੇ ਇੱਥੇ ਰਹਿ ਕੇ ਆਪਣੀ ਭਗਤੀ ਕੀਤੀ ਤੇ ਸਿੱਧੀਆਂ ਕੀਤੀਆਂ, ਉਸ ਸਮੇਂ ਤੋਂ ਹੀ ਉਹਨਾਂ ਨੇ ਇੱਥੇ ਧੂਣਾ ਉਜਾਗਰ ਕੀਤਾ ਤੇ ਉਹਨਾਂ ਨੂੰ ਹੀ ਇੱਥੇ ਜਿਹੜੇ ਆ ਬਾਬਾ Lakh Data Ji ਦੇ ਦਰਸ਼ਨ ਹੁੰਦੇ ਆ ਤੇ ਬਾਬਾ Lakh Data Ji ਦਾ ਦਰਬਾਰ ਜਿਹੜਾ ਆ ਉਹਨਾਂ ਵੱਲੋਂ ਹੀ ਇੱਥੇ ਜਿਹੜਾ ਆ ਬਣਾਇਆ ਜਾਂਦਾ ਹੈ, ਕਿਉਂਕਿ ਪਾਕਿਸਤਾਨ ਦੇ ਸਮੇਂ ਦੀ ਜਿਹੜੀ ਗੱਲਬਾਤ ਆ ਉਹ ਸਾਹਮਣੇ ਨਿਕਲ ਕੇ ਆਉਂਦੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਬਾਹਰ ਵੀ ਦਿਖਾ ਰਹੇ ਹਾਂ ਕਿ ਜਿਹੜੇ ਬਾਹਰ ਸ਼ੰਕਰ ਭਗਵਾਨ ਜੀ ਦਾ ਮੰਦਿਰ ਤੇ ਮਾਤਾ ਸ਼ੀਤਲਾ ਜੀ ਦਾ ਮੰਦਿਰ ਵੀ ਜਿਹੜਾ ਆ ਤੁਹਾਨੂੰ ਦਿਖਾਇਆ ਆ ਤੇ ਅਖੰਡ ਧੂਣਾ ਜਿਹੜਾ ਆ ਤੁਸੀਂ ਦੇਖਦੇ ਪਏ ਹੋ, ਕਿਉਂਕਿ ਅਖੰਡ ਧੂਣੇ ਜਿਹੜੇ ਨੇ ਉਹ ਨਾਥਾਂ ਦੇ ਦਰਬਾਰ 'ਤੇ ਹੀ ਜ਼ਿਆਦਾਤਰ ਦੇਖਣ ਨੂੰ ਮਿਲਦੇ ਨੇ। ਤੁਹਾਨੂੰ ਫੇਰ ਦੱਸ ਦਈਏ ਕਿ ਨਾਥਾਂ ਨੇ ਇੱਥੇ ਭਗਤੀ ਕੀਤੀ ਤੇ ਸਿੱਧੀਆਂ ਕੀਤੀਆਂ, ਉਸ ਤੋਂ ਬਾਅਦ ਹੀ ਜਿਹੜਾ ਆ ਜਿਹੜਾ ਉਹਨਾਂ ਨੂੰ ਦਰਸ਼ਨ ਹੋਏ ਬਾਬਾ Lakh Data Ji ਦੇ। ਉਸ ਤੋਂ ਬਾਅਦ ਜਿਹੜੀ Lakh Data Darbar ਦੇ ਵੀ ਜਿਹੜੇ ਇੱਥੇ ਕਹਿੰਦੇ ਨੇ ਕਿ ਦਰਬਾਰ ਬਣਿਆ ਹੋਇਆ ਆ ਤੇ ਰਿੱਧੀਆਂ ਸਿੱਧੀਆਂ ਵਾਲੀ ਇਹ ਜਗ੍ਹਾ ਆ। ਜਦੋਂ ਵੀ ਆਓ ਤੁਸੀਂ ਇੱਥੋਂ ਆਪਣਾ ਖੁਸ਼ੀਆਂ ਪ੍ਰਾਪਤ ਜਿਹੜੀਆਂ ਕਰ ਸਕਦੇ ਹੋ। ਤੇ ਦੋਸਤੋ, ਦਰਬਾਰ ਦੇ ਦਰਸ਼ਨ ਕਰਦਿਆਂ ਕਰਦਿਆਂ ਨਾਲ ਹੀ ਸਾਨੂੰ ਇੱਕ ਬਹੁਤ ਹੀ ਖੂਬਸੂਰਤ ਜਿਹੜੀ ਇਹ ਚੀਜ਼ ਮਿਲੀ ਹੈ। ਇੱਥੇ ਇੱਕ ਬਹੁਤ ਹੀ ਪੁਰਾਤਨ ਖੂਹੀ ਜਿਹੜੀ ਕਿ ਬਾਬਾ ਬਸੰਤ ਨਾਥ ਜੀ ਦੇ ਟਾਈਮ ਦੀ ਖੂਹੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਸੇਵਾਦਾਰਾਂ ਵੱਲੋਂ ਦੱਸਿਆ ਗਿਆ ਕਿ ਇਹ ਖੂਹੀ ਜਿਹੜੀ ਹੈ ਬਾਬਾ ਬਸੰਤ ਜੀ ਜਿਹੜੇ ਕਿ ਨਾਥ ਹੋਏ ਨੇ, ਜਿਨ੍ਹਾਂ ਨੇ ਇੱਥੇ ਭਗਤੀ ਤੇ ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ ਰਹਿ ਕੇ, ਉਹਨਾਂ ਦੇ ਸਮੇਂ ਦੀ ਜਿਹੜੀ ਇਹ ਖੂਹੀ ਜਿਹੜੀ ਹੈ ਬਣਾਈ ਗਈ ਹੋਈ ਹੈ ਤੇ ਬੜੀ ਪੁਰਾਣੀ ਤੇ ਬਹੁਤ ਹੀ ਡੂੰਘੀ ਡੂੰਘੀ। ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਆ ਕਿ ਹਨੇਰਾ ਬਹੁਤ ਹੈ ਵਿੱਚ ਤੇ ਬਿਲਕੁਲ ਵੀ ਜਿਹੜਾ ਆ ਐਂਡ ਜਿਹੜਾ ਇਹਦਾ ਦਿਖਾਈ ਨਹੀਂ ਦੇ ਰਿਹਾ। ਜੇ ਨੀਵੀਂ ਹੁੰਦੀ ਤਾਂ ਸ਼ਾਇਦ ਇਹਦਾ ਐਂਡ ਜ਼ਰੂਰ ਦਿਖਾਈ ਦਿੰਦਾ। ਇਹ ਛੋਟੀ ਖੂਹੀ, ਖੂਹੀਆਂ ਖੂਹ ਜਿਹੜੇ ਹੁੰਦੇ ਨੇ, ਪਰ ਇਹ ਇੱਕ ਖੂਹੀ ਹੈ ਜਿਹੜੀ ਕਿ ਘਰਾਂ ਨੂੰ ਵੀ ਪਾਣੀ ਉਸ ਸਮੇਂ ਦੇ ਦਿੰਦੀ ਹੁੰਦੀ ਸੀ ਤੇ ਬੜੀ ਪੁਰਾਤਨ ਖੂਹੀ ਜਿਹੜੀ ਹੈ ਵੇਖ ਕੇ ਅੱਜ ਕਾਫੀ ਜ਼ਿਆਦਾ ਜਿਹੜੀ ਇਹ ਖੁਸ਼ੀ ਵੀ ਮਹਿਸੂਸ ਹੁੰਦੀ ਹੈ। ਤੇ ਦੋਸਤੋ, ਹੁਣੇ ਹੁਣੇ ਤੁਸੀਂ ਸਾਡੇ ਨਾਲ ਦਰਸ਼ਨ ਕਰਕੇ ਹਟੇ ਹੋ ਦਰਬਾਰ ਬਾਬਾ Lakh Data Ji. ਬਹੁਤ ਹੀ ਖੂਬਸੂਰਤ ਜਗ੍ਹਾ ਦੇ ਵਿੱਚ ਦਰਬਾਰ ਬਾਬਾ Lakh Data Ji ਦਾ ਇਹ ਦਰਬਾਰ ਆ, ਜਿੱਥੇ ਕਿ ਬਹੁਤ ਜ਼ਿਆਦਾ ਜਿਹੜੀ ਇਹ ਬਾਬਾ ਜੀ ਦੇ ਦਰਬਾਰ ਦੀ ਮਹਿਮਾ ਆ। ਤੇ ਹੁਣ ਅਸੀਂ ਜਿਹੜਾ ਆ ਤੁਹਾਨੂੰ ਦੱਸਣ ਲੱਗੇ ਆ ਕਿ ਇਹ ਦਰਬਾਰ ਕਿੱਥੇ ਆ। ਇਹ ਦਰਬਾਰ ਪਿੰਡ ਗੁਰਦਾਸ ਨੰਗਲ, ਨਵਾਂ ਪਿੰਡ ਤੋਂ ਲੰਘਦੇ ਹੋਏ ਜਦੋਂ ਆਪਾਂ ਪੂਰਬ ਵੱਲ ਨੂੰ ਚੱਲਦੇ ਹਾਂ ਤੇ ਬਿਲਕੁਲ ਬਾਬਾ ਬੰਦਾ ਸਿੰਘ ਬਹਾਦਰ ਗੜ੍ਹੀ ਤੋਂ ਥੱਲੇ ਉਤਰਦਿਆਂ ਸਾਰ ਹੀ ਖੇਤਾਂ ਵੱਲ ਨੂੰ ਇੱਕ ਕੱਚਾ ਰਸਤਾ ਮੁੜਦਾ ਆ ਤੇ ਕੱਚੇ ਰਸਤੇ ਦੇ ਵਿੱਚ ਹੀ ਜਿਹੜਾ ਆ ਇਹ ਅੱਗੇ ਆ ਕੇ ਦਰਬਾਰ ਆ। ਦਰਬਾਰ ਬਹੁਤ ਹੀ ਖੂਬਸੂਰਤ ਜਗ੍ਹਾ ਦੇ ਉੱਤੇ ਆ, ਬਹੁਤ ਹੀ ਜ਼ਿਆਦਾ ਇੱਥੋਂ ਦੀ ਮਹਿਮਾ ਆ। ਫੇਰ ਇੱਕ ਵਾਰੀ ਦੱਸ ਦਿੰਦਾ ਕਿ ਬਟਾਲਾ ਰੋਡ ਤੋਂ ਪਿੰਡ ਗੁਰਦਾਸ ਨੰਗਲ, ਗੁਰਦਾਸ ਨੰਗਲ ਤੋਂ ਨਵਾਂ ਪਿੰਡ, ਨਵੇਂ ਪਿੰਡ ਤੋਂ ਗੜ੍ਹੀ ਬਾਬਾ ਬੰਦਾ ਸਿੰਘ ਬਹਾਦਰ, ਥੇ ਬਾਬਾ ਬੰਦਾ ਸਿੰਘ ਬਹਾਦਰ ਵੀ ਆਪਾਂ ਇੱਥੇ ਕਹਿੰਦੇ ਆ। ਤੇ ਜਦੋਂ ਇੱਥੋਂ ਆਪਾਂ ਚੱਲਦੇ ਹੋਏ ਪੂਰੋਵਾਲ ਨੂੰ ਚੱਲਦੇ ਹਾਂ ਤੇ ਪੂਰੋਵਾਲ ਜੱਟਾਂ ਨੂੰ ਜਦੋਂ ਆਪਾਂ ਚੱਲਦੇ ਹਾਂ ਤੇ ਉਤਰਦਿਆਂ ਸਾਰ ਹੀ ਠਾਂ ਨੂੰ ਜਿਹੜਾ ਆ ਕੱਚਾ ਰਸਤਾ ਸਿੱਧਾ ਇਸੇ ਦਰਬਾਰ ਤੇ ਆਉਂਦਾ ਆ। ਤੁਸੀਂ ਵੀ ਆ ਕੇ ਇੱਥੇ ਦਰਬਾਰ ਤੇ ਨਤਮਸਤਕ ਹੋ ਸਕਦੇ ਹੋ, ਬਾਬਾ ਜੀ ਤੋਂ ਆਪਣੀਆਂ ਜਿਹੜੀਆਂ ਇੱਛਾਵਾਂ ਜਿਹੜੀਆਂ ਨੇ ਪੂਰੀਆਂ ਕਰਨ ਦੇ ਲਈ ਹਾਜ਼ਰੀ ਲਵਾ ਸਕਦੇ ਹੋ ਤੇ ਤੁਹਾਡੀ ਹਰ ਮਨੋਕਾਮਨਾ ਜਿਹੜੀ ਏ ਉਹ ਇੱਥੇ ਪੂਰੀ ਜ਼ਰੂਰ ਹੋਵੇਗੀ। ਬਾਕੀ ਤੁਹਾਡੀ ਨੀਅਤ ਤੇ ਤੁਹਾਡੇ ਦਿਲ ਦੀ ਆਸਾ ਮੁਰਾਦ ਕੀ ਹੈਗੀ ਏ, ਉਹਦੇ ਤੇ ਸਾਰਾ ਕੁਝ ਡਿਪੈਂਡ ਕਰਦਾ ਆ। ਬਣੇ ਰਹੋ DPC Punjabi ਦੇ ਉੱਤੇ ਇਸੇ ਤਰ੍ਹਾਂ ਦੀ ਵੀਡੀਓ ਤੇ ਦਰਬਾਰਾਂ ਦੇ ਦਰਸ਼ਨ ਕਰਨ ਦੇ ਲਈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਵੀਡੀਓ, ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।